ਪੈਸੇ ਕੱਢ ਲੈ ਲੱਖ ਰੁਪਈਆ ਸੀ ਨਾ ਉਹਨਾਂ ਦੇ ਸੱਧੀਆਂ ਸੀ ਭਾਜੀ ਆ ਨਹੀਂ ਦੋ ਤਿੰਨੀਆਂ ਸੀ ਉਹ ਮੈਨੂੰ ਲਵਾਪਾ ਪਾਟਾ ਲਗਾ ਮੈਨੂੰ ਲੱਗਦਾ ਅੰਕਲ ਦੇ ਪੈਸੇ ਕੱਢ ਲੈ ਮੈਂ ਦੇਖ ਲੈ ਆਹੀ ਆ ਆ ਲਾਲ ਸੂਟ ਵਾਲੀ ਹਾਂ ਦੇ ਬਾਹਦੇ ਆ ਹਾਂ ਆ ਦੇ ਝੋੜਾ ਝੋੜਾ ਚੈੱਕ ਕਰ ਲੈ ਭਾਜੀ ਇਹਦੇ ਕੋਲ ਆਹ ਦੇ ਆਹ ਦੇ ਆਹ ਸੱਟ ਤੇ ਆਹ ਸੱਟ ਤੇ ਆ ਦੇ ਕਿਆ ਹੋ ਗਿਆ ਪੈਸੇ ਲਗਾ ਕੇ ਲੈ ਗਈ ਕੋਚੋ ਚੌਕੀ ਨੂੰ ਨਾ ਬੋਲੋ ਸ਼ਰਮ ਕਰੋ ਪੈਸੇ ਕੱਢ ਲੈ ਖਾ ਦੇ ਤਾਂ ਆ ਹੁਣ ਸਿੱਟ ਦੇ ਉੱਤੇ ਥੱਲੇ ਸਾਰੇ ਕੱਢ ਲੈ ਲੱਖ ਰੁਪਿਆ ਕੱਢ ਲਿਆ ਆ ਦੇ ਇਹਦਾ ਥੱਪੜ ਤਾਂ ਮਾਰ ਉਹਨੂੰ ਰੋਕ ਲਾ ਰੋਕ ਲਾ ਅੱਛਾ ਇਹ ਥੱਲੇ ਦਸ-ਦਸ ਸਿੱਟ ਦੇ ਪੈਸੇ ਪੈਸੇ ਸਟੇ ਨੇ ਉੱਥੇ ਤੇਰੇ ਹੱਥ 'ਚ ਪੈਸੇ ਸੀਗੇ ਨਾ ਨਹੀਂ ਮੇਰੇ ਮੈਂ ਨਹੀਂ ਤੇਰੇ ਹੱਥ 'ਚ ਸੀਗੇ ਮੈਂ ਦੇਖੇ ਤੇਰੇ ਹੱਥ 'ਚ ਤੇਰਾ ਹੁਲੀਆ ਤੇ ਇੱਕ ਮੈਨੂੰ ਪਹਿਲੇ ਪਤਾ ਲੱਗ ਗਿਆ ਕੋਈ ਪੈਸੇ ਇਹਦੇ ਨਹੀਂ ਹੈਗੇ ਆਹ ਦੇ ਲਿਫਾਵਾ ਹੀ ਨਹੀਂ ਪਾੜਿਆ ਆਹ ਦੇ ਓਹੋ ਆਹ ਦੇ ਇਹ ਲਿਫਾਵਾ ਤੁਹਾਡੇ ਰੋ ਮਾਰਿਆ ਅਜੇ ਵੀ ਨਾ ਪਾਵੇ ਤੇ ਵਿੱਚ ਇਹਨੂੰ ਪਾੜ ਕੇ ਰੱਖੋ ਬਲੇਡ ਮਾਰਿਆ ਨਹੀਂ ਓਹੋ ਬਲੇਡ ਮਾਰਿਆ ਨਹੀਂ ਤਾਂ ਚੰਕੀ ਦਾ ਨੰਬਰ ਹੈਗਾ ਮੈਂ ਦੇਖਿਆ ਮੈਂ ਦੇਖਿਆ ਹੱਥ ਚ ਪੈਸੇ ਮੈਂ ਇਹ ਹੱਥ ਚ ਪੈਸੇ ਦੇਖ ਲੈ ਇਹ ਉੱਤਰ ਦੀ ਦੇਖੇ ਮੈਂ ਕਿ ਕੋ ਇੰਨੇ ਪੈਸੇ ਕਿੱਥੋਂ ਆ ਗਏ ਜਦੋਂ ਤੁਹਾਡਾ ਲਫਾਵਾ ਪਾਟਾ ਮੈਨੂੰ ਸ਼ੱਕ ਪਈ ਮੈਂ ਕਿ ਅੰਕਲ ਦਾ ਲੱਗਦਾ ਲਫਾਵਾ ਪਾਟੇ ਚ ਪੈਸੇ ਕੱਢ ਪਰ ਇਹਨਾਂ ਦਾ ਹੁਲੀਆ ਤੇ ਇਹ ਉਹ ਜਨਾਨੀ ਨਾਲ ਕਿਉਂ ਫੇਸੂਟ ਵਾਲੀ ਉਹ ਵੀ ਇਹ ਦੋਏ ਜਾਣੀਆਂ ਮੈਂ ਕਿ ਮੈਂ ਕਿ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਪੰਜ ਲਾਓ ਇੰਨੀ ਹੈ ਥੱਧੀਆਂ 500 ਦੀਆਂ ਕਰੋ ਫੋਨਿੰਗ ਕਰਮਣੇ ਉਹ ਦਵਸਟ ਹੁਣ ਜਿਆਦਾ ਫੜੀ ਅਸੀਂ ਤਾਂ ਪੈਸੇ ਕੱਢੋ ਉੱਥੇ ਸਿਰ ਤੇ ਪਾਸ ਚ ਉਹ ਫਾਫਾ ਇਥੋਂ ਫੜਦਾ ਹਾਲ ਫਾਫਾ ਬਾੜ ਦਾ ਅੰਕਲ ਉਹਨਾਂ ਦਾ ਹੁਣ ਮਿਲ ਗਏ ਆਹੋ ਮੈਂ ਕੁਦਰਤੀ ਬਾਛ ਰਖਾ ਮੈਂ ਕਿਹਾ ਉਹ ਮੈਂ ਦੇਖ ਲਿਆ ਉਹ ਮੈਂ ਦੇਖ ਲਿਆ ਮੁੰਡੇ ਨੇ ਦੇਖ ਲਿਆ ਉਹ ਮੈਂ ਇਹਦੇ ਹੱਥ ਚ ਦੇ ਇਹ ਲਪਾਉਣ ਦੀ ਸੀ ਦਵਸਟ ਇਕੱਠੇ ਕਰਦੀ ਸੀ ਹੈਗਾ ਕਿ ਨੰਬਰ ਲਾਇਆ ਸੀ ਆ ਦੋ ਆ ਅੰਕਲ ਹੁਣ ਬਲੇਡ ਮਾਰੇ ਨੇ ਨਹੀਂ ਬਚ ਗਏ ਪੈਸੇ ਇਹਦੇ ਹੱਥ ਚ ਸੀ ਕੱਢ ਕੇ ਲੈ ਗਈ ਉਹ ਮੈਂ ਇਹਦੇ ਜੋ ਪਹਿਲੇ ਉੱਤਰ ਲੱਗੀ ਤੇ ਦੇਖ ਲੈ ਹਾਂ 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 ਹੁਣ ਸਿੱਟੇ ਦਾਵਾ ਸਾਟਾ ਦੇ ਪੈਰਾ ਚ ਸਿੱਟਦਾ ਇੱਥੇ ਬੱਸ ਚ ਉਹ ਤੂੰ ਯਾਰ ਹਟ ਜਾ ਤਾ ਗੱਲ ਕਰੋ ਪੁਲਿਸ ਪੁਲਿਸ ਦੇਖ ਕਰੋ